ਮਹਾਰਾਜ ਪਟਿਆਲੇ ਵਾਲੇ ਵਾਂਗੂ ਬੈਠਾ ਹੈ। ਖੜਾ ਹੋ ਮੜ ਜਾ,
ਲੈ ਵੀ ਖੜਾ ਕਰ ਜਿਹੜਾ ਕੁਛ ਮੈਂ ਕਰਨਾ ਇਹਦਾ ਲੱਤਾਂ ਕਰ ਗਈਆਂ।
ਕਿਉਂਕਿ ਖੜਾ ਤਾਂ ਕਿਉਂ ਨਹੀਂ ਹੁੰਦਾ ਬਾਬਾ, ਮੈਥੋਂ ਤਾਂ ਛੋਟਾ ਹੂੰ।
ਹਾਂ ਦੱਸ, ਹਾਂ ਦੱਸ।
ਕੈ ਸਾਲ ਦੀ ਉਮਰ ਹੈ?
ਹੈਗੀ 58 ਸਾਲ ਦੀ।
58 ਕਿੰਨੇ ਹੁੰਦੇ ਨੇ?
ਦੋ ਘੱਟ
ਇਹ ਤਾਂ ਮੈਂ ਤੈਨੂੰ 8 10 8 ਤੋਂ ਬਾਲਾ ਵੱਡਾ, ਮੈਂ ਤਾਂ ਤੈਨੂੰ ਪਤੰਦਰਾ ਤਕੜਾ ਪਿਆ। ਕਿੰਨੀ ਦੇਣੀ ਹੈ? ਸਹੀ ਪੈਸੇ ਮੰਗਾ।
10,000 ਮੰਗ ਲਿਆ ਮੈਂ, ਤੂੰ ਦੱਸ ਦੇ ਵੀ ਮੈਨੂੰ ਕੀ ਕਹਿਣਾ।
8 ਤਾਂ ਮੰਗ ਲਿਆ, ਉਹੀ ਮੰਗੀਆਂ ਨੇ।
ਹਾਂ ਤੇ ਹੋਰ ਹੁਣ ਤੂੰ
ਉਹ ਮੁੰਡਿਆਂ ਨੂੰ ਦੋਣੀਆਂ ਪਾਲਣਗੇ, ਕਿਹੜਾ ਵਪਾਰੀ ਨੇ ਵਿਚਾਰੇ। ਹੈਂ, ਹਾਂ ਤੁਹਾਨੂੰ ਚੈੱਕ ਕਰ ਲਈਏ।
ਚਾਰ ਲੱਗੇ ਹੋਏ।
ਲੈ 4000 ਦੀ ਦਿਓ। ਕੋਟ ਚ ਕਿਉਂ ਪਾ ਲਈ ਹੱਥ?
ਹੋਰ ਹੁਣ ਹੋਰ ਕਰੀਏ ਫਿਰ।
ਫਿਰ ਜਾਇਜ਼ਾ ਮੁੱਲ ਦੱਸ ਦੇ ਮੈਨੂੰ।
ਜਾਇਜ਼ ਦੱਸਿਆ ਮੈਂ, ਕੋਈ ਨਜਾਇਜ਼ ਦੱਸਿਆ?
ਨਜਾਇਜ਼ ਤੂੰ ਸਹੀ ਦੱਸ ਦੇ ਬਸ ਵੀ ਇਦੋਂ ਘੱਟ ਦੇਣੀ
7000 ਤੋਂ ਘੱਟ ਨਹੀਂ।
ਦੇਣੀ ਹੈ ਮੇਮਣੀ। ਬਹੁਤੀ ਪਕਾਈ ਤੇਰੇ ਨਾਲ ਮੈਂ ਵੀ ਨਹੀਂ ਕੁੱਟਦਾ।
ਹਾਂ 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 ਦੱਸ।
ਲੈ ਉਰਾਂ ਕਰ ਹੱਥ ਕਰ, ਲੈ ਲਿਆ ਬਾਈ,
ਹੱਥ ਤਾਂ ਕਰੂੰ ਮੈਂ।
ਉਰਾਂ ਹੱਥ ਕੱਢ ਤੂੰ, ਐ ਖੋਲ ਬੁੱਕਲ, ਤੂੰ ਤਾਂ ਐ ਪਾਈ ਖੜਾ ਹੈ।
ਹਾਂ ਲੈ ਦੱਸ, ਲੈ ਦੱਸ। ਇੱਕ ਸਕਿੰਟ।
ਹੋ ਮੇਰੇ ਯਾਰ,
ਬੋਲ ਬਾਬੇ, ਕੋਈ ਨਾ, ਹੱਥ ਤਾਂ ਕਰ ਮੂਰੇ
ਉਹ ਕਰਿਆ ਹੋਇਆ,
ਜਦੋਂ ਆਪਾਂ
ਮਾਰਨ ਦੇ,
ਮੈਂ ਤਾਂ ਹੱਥ ਤਾਂ ਕਰਿਆ ਹੋਇਆ।
ਗੱਲ ਸੁਣ, ਕਦੇ ਵਾਸਤੇ ਚਾਹੇ ਤੂੰ ਕਿੱਡੇ ਹੀ ਗਰੀਬ ਐ, ਕਿੰਨੀ ਤਕੜੇ ਮੂਹਰੇ ਐ ਹੱਥ ਬੋਚ ਕੇ ਨਾ ਖੜੀ, ਅਫਸਰ ਦੀ ਕਚਹਿਰੀ ਦੇ ਵਿੱਚ ਐ ਖੜ, ਸਤਿ ਸ੍ਰੀ ਅਕਾਲ ਜਨਾਬ, ਐ ਕਰ, ਆਪੇ ਅਫਸਰ ਤੈਨੂੰ ਗੱਲ ਨਾਲ ਲਾ ਲੂਗਾ।
ਮਾਰਨ ਦੇ, ਸੱਟ ਚ ਨਹੀਂ ਮਾਰਦਾ ਇਹ।
ਜਰਾ ਕਰ ਹੱਥ, 6000 ਦੀ ਵੇਚਤੀ ਬਸ,
ਹਾਂ ਲੈ। ਨਹੀਂ ਘੱਟ।
ਇੱਕ ਚ ਹੀ ਨਿਬੇੜਤਾ ਤੇਰਾ। ਦੇ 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 ਦੇ,
ਨਹੀਂ ਨਹੀਂ, ਲੈਣੀ ਨਹੀਂ, ਇੰਨੇ ਦੀ ਲੈਣੀ ਨਹੀਂ।
ਉਹ ਚੀਜ਼ ਵਧੀਆ ਹੈ।
ਨਹੀਂ,
ਉਹ ਗੱਲ ਸੁਣ ਬਾਈ, ਕੰਨ ਦੇਖਦੇ ਕਿਸੇ ਗੱਲੋਂ ਘਾਟ ਨਹੀਂ ਹੈਗੀ, ਮੇਮਣੀ ਤੇ ਪਾਲਣੀ ਹੈ।
ਇੰਨੇ ਦੀ ਲੈਣੀ।
ਹਾਂ, ਤੜਕੇ ਦਾ 6.5 ਲੱਗਿਆ ਉਰੇ, ਮੈਂ ਸੁਣ ਕੇ ਗਿਆ ਜਦ ਇਹਨੇ ਮੋੜ ਦਿੱਤੀ ਸਾਈ ਬਈ, ਇੱਥੇ ਖੜਾ ਸੀ ਮੈਂ ਕਾਰ ਵਾਲੇ ਦੇ, ਛੀ ਦੀ ਤੈਨੂੰ ਪੁੱਗਦੀ ਹੈ ਤੇ ਧੱਕਾ ਮੁੱਕੀ ਹੋ ਜਾਣੇ ਆ। ਚੱਲ ਕੋਈ ਗੱਲ ਨੀ, ਕੱਟ ਦੇ ਵੀਡੀਓ ਬਈ। ਲਓ ਜੀ।